ਕਹਿ ਰਵਿਦਾਸ ਆਸ ਲਗਨੀ ਗੁਰਜਰ ਘਰ ਦਰਸ਼ਨ ਦੇਖੇ। ਜਪੋ ਜੀ
ਸਤਨਾਮ ਸਤਨਾਮ।
ਐਸੀ ਲਾਤ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਨਾਥ ਕਰੀਏ ਹਮ ਜਾ ਕੀ ਸੋ ਜਗਤ ਕੋ ਲਾਗੇ ਸਭ ਕਰੀ ਕਰੇ ਨੀਚੇ ਊਰ ਕਰੇ ਸਭ ਨਾਮ ਦੇਵ ਫਕੀਰ ਪ੍ਰਭੂ ਸਦਨਾ ਸੈਨ ਕਰੇ। ਕਹਿ ਰਵਿਦਾਸ ਮੋਰੇ ਸੰਤੋ ਹਰ ਜੀਉ ਤੇ ਸਭੇ ਸਰੇ। ਜਪੋ ਜੀ
ਸਤਨਾਮ।
ਅਕਾਲ ਪੁਰਖ ਅੰਤਰਜਾਮੀ ਜਗਤਗੁਰੂ ਸਤਿਗੁਰੂ ਸੰਤ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਭਗਵਾਨ ਸ਼੍ਰੀ ਵਾਲਮੀਕੀ ਜੀ ਮਹਾਰਾਜ, ਧੰਨ ਧੰਨ ਭਗਵਾਨ ਸ਼੍ਰੀ ਚੰਦਰ, ਧੰਨ ਧੰਨ ਸਤਿਗੁਰੂ ਕਬੀਰ ਜੀ, ਧੰਨ ਧੰਨ ਸਤਿਗੁਰੂ ਬਾਬਾ ਫਰੀਦ, ਧੰਨ ਧੰਨ ਸਤਿਗੁਰੂ ਸਦਨਾ ਜੀ, ਧੰਨ ਧੰਨ ਸਤਿਗੁਰੂ ਸੈਨ ਜੀ, ਧੰਨ ਧੰਨ ਸਤਿਗੁਰੂ ਤਰਲੋਚਨ ਜੀ, ਧੰਨ ਧੰਨ ਸਤਿਗੁਰੂ ਨਾਮਦੇਵ ਜੀ, ਧੰਨ ਧੰਨ ਸਤਿਗੁਰੂ ਰੰਗਾ ਜੀ, ਸਤਿਗੁਰੂ ਬੰਦਾ ਜੀ, ਸੰਤ ਮੀਰਾਂ ਬਾਈ ਜੀ ਕੀ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਜਪੋ ਜੀ
ਸਤਨਾਮ।
ਮੈਂ ਸੋਭਾ ਸੁਣ ਕੇ ਆਇਆ ਭੁੱਖਾ ਤੇਰੇ ਪਿਆਰ ਦਾ, ਮੈਨੂੰ ਨੌਕਰ ਰੱਖ ਲੋ।
ਭਾਈ, ਜੇ ਸੰਗਤ ਦੇ ਵਿੱਚ ਦੀ ਵੀ ਕੋਈ ਸੰਗਤ ਇੱਥੇ ਰਹਿੰਦੀ ਆ, ਉਹਨੂੰ ਵੀ ਨਾਲ ਲੈ ਕੇ ਜਾਣਾ, ਛੱਡ ਕੇ ਕਿਸੇ ਨੂੰ ਨਹੀਂ ਜਾਣਾ, ਤੇ ਇਸ ਕਰਕੇ ਕੋਈ ਵੀ ਸੀਟ ਖਾਲੀ ਨਾ ਜਾਵੇ।
ਮੈਨੂੰ ਨੌਕਰ ਰੱਖ ਲੋ ਸਤਿਗੁਰ ਜੀ ਆਪਣੇ ਦਰਬਾਰ ਦਾ, ਮੈਨੂੰ ਨੌਕਰ ਰੱਖ ਲੋ
ਜੀ ਆਪਣੇ ਦਰਬਾਰ ਦਾ, ਮੈਨੂੰ ਨੌਕਰ ਰੱਖ ਲਓ ਸਤਿਗੁਰੂ ਜੀ ਆਪਣੇ ਦਰਬਾਰ ਦਾ।
ਮੈਂ ਸੋਭਾ ਸੁਣ ਕੇ ਆਇਆ, ਸੋਭਾ ਸੁਣ ਕੇ ਆਇਆ ਭੁੱਖਾ ਤੇਰੇ ਪਿਆਰ ਦਾ, ਮੈਨੂੰ ਨੌਕਰ ਰੱਖ ਲੋ ਸਤਿਗੁਰ ਜੀ ਆਪਣੇ ਦਰਬਾਰ ਦਾ, ਮੈਨੂੰ ਨੌਕਰ ਰੱਖ ਲੋ ਸਤਿਗੁਰ ਜੀ ਆਪਣੇ ਦਰਬਾਰ ਦਾ, ਮੈਨੂੰ ਨੌਕਰ ਰੱਖ ਲੋ ਸਤਿਗੁਰ ਜੀ ਆਪਣੇ ਦਰਬਾਰ ਦਾ। ਮੈਂ ਸੋਭਾ ਸੁਣ ਕੇ ਆਇਆ, ਸੋਭਾ ਸੁਣ ਕੇ ਆਇਆ ਭੁੱਖਾ ਤੇਰੇ ਪਿਆਰ ਦਾ, ਮੈਨੂੰ ਨੌਕਰ ਰੱਖ ਲੋ ਸਤਿਗੁਰ ਜੀ ਆਪਣੇ ਦਰਬਾਰ ਦਾ, ਮੈਨੂੰ ਨੌਕਰ ਰੱਖ ਲੋ
ਸਤਿਗੁਰੂ ਜੀ ਆਪਣੇ ਦਰਬਾਰ ਦਾ, ਮੈਨੂੰ ਨੌਕਰ ਰੱਖ ਲਓ ਸਤਿਗੁਰੂ ਜੀ ਆਪਣੇ ਦਰਬਾਰ ਦਾ।
ਦਰ ਤੇਰੇ ਤੇ ਪਾਣੀ ਢੋਵਾਂ, ਹਰ ਪਲ ਖਿਦਮਤ ਧਾਰ ਰਹਾ, ਦਰ ਤੇਰੇ ਤੇ ਪਾਣੀ ਢੋਵਾਂ, ਹਰ ਪਲ ਖਿਦਮਤ ਧਾਰ ਰਹਾ।
ਦਰ ਤੇਰੇ ਤੇ ਪਾਣੀ ਢੋਵਾਂ, ਹਰ ਪਲ ਖਿਦਮਤਗਾਰ ਰਹਾਂ। ਦਰ ਤੇਰੇ ਤੇ ਪਾਣੀ ਢੋਵਾਂ, ਹਰ ਦਮ ਖਿਦਮਤਗਾਰ ਰਹਾਂ।
ਦਰ ਤੇਰੇ ਤੇ ਪਾਣੀ ਢੋਵਾਂ, ਹਰ ਪਲ ਖਿਦਮਤਗਾਰ ਰਹਾਂ। ਦਰ ਤੇਰੇ ਤੇ ਪਾਣੀ ਢੋਵਾਂ, ਹਰ ਪਲ ਖਿਦਮਤਗਾਰ ਰਹਾਂ।
ਦਰ ਤੇਰੇ ਤੇ ਪਾਣੀ ਢੋਵਾਂ, ਹਰ ਪਲ ਖਿਦਮਤਗਾਰ ਰਹਾਂ। ਦਰ ਤੇਰੇ ਤੇ ਪਾਣੀ ਢੋਵਾਂ, ਹਰ ਦਮ ਖਿਦਮਤਗਾਰ ਰਹਾਂ।
ਬੈਠ ਤੇਰੀ ਚੌਖਟ ਤੇ ਦਾਤਾ, ਅੱਠੋਂ ਪਹਿਰ ਤਿਆਰ ਰਵਾਂ। ਬੈਠ ਤੇਰੀ ਚੌਖਟ ਤੇ ਦਾਤਾ, ਅੱਠੋਂ ਪਹਿਰ ਤਿਆਰ ਰਵਾਂ।
ਬੈਠ ਤੇਰੀ ਚੌਖਟ ਤੇ ਦਾਤਾ, ਅੱਠੋਂ ਪਹਿਰ ਤਿਆਰ ਰਵਾਂ।